ਰਫਾ ਦਫਾ ਕਰਵੋਣ ਦੇ ਨਾਂ ਤੇ ਲੋਕਾਂ ਤੋਂ ਲੱਖਾਂ ਰੁਪਏ ਦੀ ਠੱਗੀ ਕਰਨ ਵਾਲਾ ਨਕਲੀ ਪੁਲਿਸ ਵਾਲਾ ਹੁਣ ਅਸਲੀ ਪੁਲਿਸ ਦੇ ਅੜਿੱਕੇ ਚੜ ਚੁੱਕਿਆ ਜਿਸ ਦੇ ਕੋਲੋਂ ਮੌਕੇ ਤੇ ਨਕਲੀ ਚੀਜ਼ਾਂ ਤੱਕ ਵੀ ਬਰਾਮਦ ਹੋਈਆਂ ਮੌਕੇ ਤੇ ਕੈਸ਼ ਬਰਾਮਦ ਹੋਇਆ ਇਸ ਦੀ ਵਰਦੀ ਬਰਾਮਦ ਹੋਈ ਹੈ ਇਸ ਦੀ ਟੀ-ਸ਼ਰਟ ਬਰਾਮਦ ਹੋਈ ਹੈ ਜਿਹੜੀ ਇਸ ਦੇ ਵੱਲੋਂ ਇਸ ਪੂਰੇ ਕਾਰਨਾਮੇ ਦੇ ਦੌਰਾਨ ਪਾਈ ਜਾਂਦੀ ਸੀ ਉਹ ਵਰਦੀ ਵੀ ਬਰਾਮਦ ਹੋਈ ਹੈ ਜਿਹੜੀ ਇਸ ਨੇ ਇਸ ਕਾਲੇ ਪ੍ਰੋਗਰਾਮ ਦੇ ਦੌਰਾਨ ਪਾਈ ਹੁੰਦੀ ਸੀ ਦੱਸ ਦਈਏ ਕਿ ਇਸ ਦੇ ਵੱਲੋਂ ਲੋਕਾਂ ਦੇ ਨਾਲ ਵਾਦੇ ਦਾਅਵੇ ਕੀਤੇ ਜਾਂਦੇ ਆ ਕਿ ਤੂੰ ਮੈਨੂੰ ਇੰਨੇ ਪੈਸੇ ਦੇ ਦੇ ਮੈਂ ਤੇਰਾ ਕੇਸ ਜਮ੍ਹਾਂ ਰਫਾ ਦਫਾ ਕਰਵਾ ਦਿਆਂਗਾ ਪਰ ਜਦੋਂ ਲੋਕਾਂ ਨੇ ਪੈਸੇ ਦਿੱਤੇ ਤੇ ਮਾਮਲਾ ਸੋਲਵ ਨਾ ਹੋਇਆ ਤਾਂ ਫਿਰ ਇਹ ਨਕਲੀ ਪੁਲਸ ਵਾਲਾ ਜੂ ਹੈ ਅਸਲੀ ਪੁਲਿਸ ਦੇ ਅੜੀਕੇ ਚੜ ਜਾਂਦਾ ਹੈ ਦੱਸ ਤਈਏ ਕਿ ਸੰਗਰੂਰ ਪੁਲਿਸ ਦੇ ਅੜੀਕੇ ਜੂ ਹੈ ਨਕਲੀ ਪੁਲਸ ਵਾਲਾ ਚੜਿਆ ਜੋ ਕਿ ਲੋਕਾਂ ਨੂੰ ਠੱਗ ਬਣਾਉਂਦਾ ਸੀ ਲੋਕਾਂ ਦੇ ਨਾਲ ਠੱਗੀ ਕਰਦਾ ਸੀ ਤੇ ਕਹਿੰਦਾ ਸੀ ਮੈਂ ਕੇਸ ਰਫਾ ਦਫਾ ਕਰਵਾ ਦਾਂਗਾ ਮੈਨੂੰ ਤੁਸੀਂ ਇੰਨੇ ਪੈਸੇ ਦਿਓ ਸਭ ਤੋਂ ਵੱਡੀ ਠੱਗੀ ਇਸਨੇ ਮਾਰੀ ਸੀ 6 ਲੱਖ 80 ਹਜ਼ਾਰ ਰੁਪਏ ਦੀ ਪੁਲਿਸ ਵੱਲੋਂ ਇਸ ਦੇ ਕੋਲੋਂ ਇੱਕ ਪਿਸਟਲ ਪੁਲਿਸ ਦੇ ਵਰਦੀ ਚਿੱਟੇ ਰੰਗ ਦੀ ਪੁਲਿਸ ਦੇ ਲੋਗੋ ਲੱਗੇ ਟੀ-ਸ਼ਰਟ ਅਤੇ 30000 ਰੁਪਏ ਦੀ ਨਕਦੀ ਵੀ ਜਬਰਾਮਤ ਕੀਤੀ ਗਈ ਹੈ ਤੇ ਨਾਲ ਕੀ ਸੋਸ਼ਲ ਮੀਡੀਆ ਦੇ ਉੱਪਰ ਪੁਲਿਸ ਅਫਸਰਾਂ ਦੇ ਨਾਲ ਫੋਟੋਆਂ ਖਿੱਚਵਾ ਕੇ ਚੁਵਾ ਕੇ ਵੀ ਇਹ ਪੌਂਦਾ ਹੁੰਦਾ ਸੀ ਜਿਸ ਕਰਕੇ ਆਮ ਲੋਕਾਂ ਨੂੰ ਇਹ ਆਪਣੇ ਚਾਂਸੇ ਦੇ ਵਿੱਚ ਲੈਣ ਦੇ ਵਿੱਚ ਕਾਮਯਾਬ ਹੋ ਜਾਂਦਾ ਸੀ ਕੀ ਨਾਮ ਹੈ ਕਰਨ ਵੀਰ ਵਰਮਾ ਜੀ ਕਰ ਵੀ ਕੀ ਹੋਇਆ ਸੀ ਕਿਹਦੇ ਨਾਲ ਹੋਈ ਹੈ ਕੀ ਗੱਲਬਾਤ ਹੋਈ ਪੂਰਾ ਮਾਮਲਾ ਕੀ ਹੈ ਇਹ ਮੇਰੇ ਭਾਈ ਤਾਂ ਰੌਲਾਇਆ ਸੀਗਾ ਤੇ ਉਹ ਇਹ ਮੁੰਡਾ ਜਿਹੜਾ ਵਿਚਾ ਜਿਹਦੇ ਨਾਲ ਮੈਂ ਤੁਹਾਨੂੰ ਦੱਸਿਆ ਸੀ ਜਿਹਦੇ ਬਾਰੇ ਤੁਹਾਨੂੰ ਦੱਸਿਆ ਮੈਂ ਅਮਰਤਪਾਲ ਤੇ ਇਹਨੇ ਕਿਹਾ ਸੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾਗਾ ਇਹਦੇ ਸਾਨੂੰ ਵਗੈਰਾ ਕਿਸੇ ਨੇ ਦੱਸਿਆ ਸੀਗਾ ਵੀ ਇਹ ਮਲਾਜਮਾਗਾ ਤੇ ਸਾਨੂੰ ਤਾਂ ਵਰਦੀ ਚ ਪਾ ਕੇ ਮਿਲਦਾ ਵਰਦੀ ਪਾ ਕੇ ਮਿਲਦਾ ਸੀਗਾ ਤੇ ਵਰਦੀ ਇਹਦੇ ਕੋਲੇ ਹੁੰਦੀ ਸੀਗੀ ਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ ਵੀ 5 ਲੱਖ ਰੁਪਏ ਇਹਨੇ ਮੰਗਿਆ ਸੀਗਾ ਤੇ ਕਰ ਕਰਾ ਕੇ ਅਸੀਂ 480 ਦੀ ਗੱਲ ਸਾਡੀ ਡਾਨੂਗੀ ਸੀਗੀ ਤੇ ਅਸੀਂ ਜਿੰਨ ਸਾਰੇ ਅਮਾਉਂਟ ਸੀ ਕੁਝ ਅਮਾਉਂਟ ਉਹਨੇ Google Pay ਕੀਤੀ ਸੀਗੀ ਤੇ ਕੁਝ ਮੈਂ ਨਕਦ ਦਿੱਤੀ ਸੀ ਹੂੰ ਹੂੰ ਕਿੱਦਾਂ ਹੋਇਆ ਤੇ ਕੀ ਕਹਿੰਦਾ ਸੀ ਕਿ ਮੇਰੇ ਅੱਪੀ ਪਰਚਾ ਨਹੀਂ ਹੋਣਦਾ ਕੀ ਸੀ ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣਦਾ ਤੁਹਾਡੇ ਤੇ ਅੱਛਾ ਵੀ ਇੰਦਾ ਕਰਕੇ ਵੀ ਮੇਰੇ ਲਿੰਕ ਬਹੁਤ ਨੇ ਕਿ ਸਾਨੂੰ ਪੂਰੇ ਸਾਲ ਦੀ ਫੋਟੋ ਦਿਖਾਉਣਾ ਦਾ ਸੀ ਪੂਰੇ ਸਾਲ ਨਾਲ ਕਹਿੰਦਾ ਸੀ ਮੈਂ ਮਲਾਜਮਾਂ ਤੇ ਇੰਦਾ ਕਰਕੇ ਨੇ ਕਾਫੀ ਉਹਨੂੰ ਮਿਸਕੈਲਡ ਕੀਤਾ ਓਕੇ ਤੇ ਕਿੱਦਾਂ ਕਿੰਨੇ ਪੈਸੇ ਤੇ ਕੈਸ਼ ਤੇ ਕਿੰਨੇ Google Pay ਰਾਹੀਂ ਦਿੱਤੇ ਸੀ ਮੈਂ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਇਆ ਅੱਛਾ ਜੀ ਤੇ ਗੂਗਲ ਪੇ ਰਾਹੀ ਦਿੱਤਾ ਨੇ ਮਨੇ ਰਹਿ ਗਏ ਬਾਕੀ ਆਪਣਾ ਤੋਂ 280 230 220 ਇਹ ਤੁਹਾਨੂੰ ਵੀ ਕਦੇ ਕਿਸੇ ਪੁਲਸ ਵਾਲੇ ਕੋਲ ਲੈ ਕੇ ਗਿਆ ਆਪਦੇ ਨਾਲ ਇਹ ਹੀ ਮੈਨੂੰ ਇੱਕ ਵਾਰੀ ਡੀਐਸਪੀ ਦਫਤਰ ਲੈ ਕੇ ਗਿਆ ਸੀਗਾ ਆਪਣੇ ਦੇ ਇਥੇਗਾ ਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ ਮੈਨੂੰ ਬਾਹਰ ਬਿਠਾ ਗਿਆ ਸੀ ਇਹ ਤੇ ਉਸ ਟਾਈਮ ਇਹਨੂੰ ਮੈਂ 2.5 ਲੱਖ ਰੁਪਏ ਕੈਸ਼ ਦਿੱਤਾ ਸੀਗਾ ਤੇ ਉਦੋਂ ਹੀ ਇਹ ਅੰਦਰ ਗਿਆ ਸੀਗਾ ਤੇ ਮੈਨੂੰ ਤਾਂ ਬਾਹਰ ਬਿਠਾ ਗਿਆ ਸੀ ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀਐਸਪੀ ਸਾਉ ਦਾ ਮਿਲ ਗਿਆ ਹੋਵੇ ਇਹ ਕੀ ਪੁਲਸ ਵਾਲਾ ਨਹੀਂ ਹੈਗਾ ਇਹ ਇਹ ਤੁਹਾਨੂੰ ਬਾਅਦ ਚ ਪਤਾ ਲੱਗਈਵੇ ਪੁਲਸ ਵਾਲਿਆਂ ਨੂੰ ਤਾਂ ਇਹ ਵਰਦੀ ਪਾ ਕੇ ਮਿਲਿਆ ਜੀ अच्छा ਤੁਸੀਂ ਇਹਨੂੰ ਮਿਲੇ ਕਿੱਥੇ ਸੀ ਕਿਸ ਦਿਨ ਕਿੰਨੇ ਮੁਲਾਕਾਤ ਕਰੇ ਥੋੜੀ ਇਹ ਮੇਰਾ ਇੱਕ ਮਿੱਤਰ ਸੀਗਾ ਜਿਸ ਕਰਨ ਉਹ ਸਿੰਗਿੰਗ ਦਾ ਕੰਮ ਕਰਦਾ ਮਤਲਬ ਕੰਮ ਵਗੈਰਾ ਦੇਖਦਾ ਹਾਰਾ ਤੇ ਉਹਨੇ ਦੱਸਿਆ ਜੀ ਵੀ ਇੱਕ ਉਹਦਾ ਅੱਗੇ ਲਿੰਕ ਚ ਇੱਕ ਮੁਲਾਜ਼ਮ ਬੰਦਾਗਾ ਤੇ ਵੀ ਇਹ ਸਾਰੇ ਫਸ ਇਹ ਸਾਡਾ ਰੋਲਾ ਪੇੜ ਦੂਗਾ ਉਹਦਾ ਵੀ ਕੋਈ ਰੋਲਾ ਪੇੜਿਆ ਸੀ ਇਹਨੇ ਤੇ ਉਸ ਉਸ ਗਾੜੀ ਉੱਥੋਂ ਮਿਲੇ ਸੀ ਇਹਨੂੰ ਕਦੇ ਤੁੰਨ੍ਹੇ ਪੁਲਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਸ ਵਾਲੇ ਨਾਲ ਮੁਲਾਕਾਤ ਤਾਂ ਨਹੀਂ ਕਰਾਈ ਪਰ ਇਹਨੇ ਮੈਨੂੰ ਫੋਟੋ ਜਰੂਰ ਦਿਖਾਈਆਂ ਸੀਗੀਆਂ ਪੁਲਸ ਵਾਲਿਆਂ ਨਾਲ ਜਿਵੇਂ ਹੁਣ ਤੁਸੀਂ ਆਹ ਦੇਖ ਲਓ ਜੀ ਇਹਦੀ ਵਰਦੀ 'ਚ ਫੋਟੋਆਂ ਨੇਗੀਆਂ ਹਾਂ ਹਾਂ ਤੁਸੀਂ ਆਹ ਦੇਖ ਸਕਦੇ ਹੋਗੇ ਅਸਲੇ ਨਾਲ ਫੋਟੋਆਂ ਨੇਗੀਆਂ ਪੰਜਾਬ ਪੁਲਿਸ ਦੀ ਵਰਦੀ ਆਹ ਅਸਲੇ ਨਾਲ ਫੋਟੋਆਂ ਨੇਗੀਆਂ ਤੇ ਮੈਨੂੰ ਲੱਗਈ ਕਿ ਤੇ ਮੁਲਾਜ਼ਮ ਹੋਗਾ ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਆਗੀ ਇਹ ਮੈਨੂੰ ਕਹਿੰਦਾ ਲੱਗਦਾ ਜਗ੍ਹਾ ਤੇ ਡਿਊਟੀ ਹੁੰਦੀ ਹੈ ਮੇਰੀ ਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸਾਰੇ ਪੁਲਸ ਵਾਲਾ ਫੋਟੋ ਦਿਖਾਈਆਂ ਤੇ ਕਹਿੰ ਇਨਸਾਫ ਦੀ ਮੰਗ ਕਰਦੇ ਆਂ ਅੱਛਾ ਕੀ ਤੁਹਾਡੇ ਭਾਈ ਤੇ ਪਰਚਾ ਹੋ ਗਿਆ ਹੁਣ ਮੇਰੇ ਇੱਕੋ ਇੱਕ ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ ਥੋੜਾ ਸਮਝੋਤਾ ਕਰਾ ਦ ਕਿ ਉਹ ਪਰਚਾ ਹੋ ਗਿਆ ਹੁਣ ਜਾਂ ਕੀ ਰੱਦ ਹੋਇਆ ਉਹ ਵੀ ਇਹਨੇ ਸਮਝੋਤਾ ਕਰਾਇਆ ਨਹੀਂ ਇਹਨੇ ਤਾਂ ਸਮਝੋਤਾ ਨਹੀਂ ਕਰਾਇਆ ਜੀ ਇਹਦਾ ਇਹਦਾ ਪੈਸੇ ਲੈ ਕੇ ਮੁੱਕਰੇ ਗਿਆ ਅੱਛਾ ਮੁੱਕਰੇ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਤੁਸੀਂ ਕਹੇ ਵੀ ਸਾਡੇ ਪੈਸੇ ਵਾਪਸ ਦੇ ਨਹੀਂ ਅਸੀਂ ਨਾਲ ਗੱਲ ਕਰਦਾ ਇਨਸਾਫ ਚਾਹੀਦਾ ਜੀ ਸਾਡੇ ਭਾਈ ਨੂੰ ਨਹੀਂ ਇਹਦੇ ਵਿੱਚ ਜੀ ਅਮਰਿਤਪਾਲ ਨਾ ਦਾ ਨੌਜਵਾਨ ਆ ਤੇ ਇਹਦਾ ਬੇਸਿਕਲੀ ਮੌਰਿਸ ਅਪਰੰਦੀ ਏ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗੇ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਮੁਕੱਦਮਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿੱਚ ਆ ਜਾਂਦੇ ਆ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਲ ਤੇ ਫੇਵਰ ਲੈ ਰਹੇ ਹੋ ਇਹ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤੇ ਕੋਈ ਵੀ ਪੈਸੇ دیے ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚਲਣ ਦੀ ਪੁਲਿਸ ਹੈ ਤੇ ਸਾਨੂੰ ਆ ਕੇ ਦੱਸਿਆ ਜਾਏ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ ਆਪਾਂ ਉੱਤੇ ਜ਼ਰੂਰ ਬੰਦੀ ਕਾਰਵਾਈ ਕਰਾਂਗੇ ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦਗੀ ਹੈ ਜੀ ਇੱਕ ਅ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸਾਂ ਦੀ ਜਿੱਦ ਪਿੱਛੇ ਪੰਜਾਬ ਪੁਲਿਸ ਲੱਗੇ ਕਿ ਕਿਹਦੇ ਮੁਲਾਜ਼ਮ ਦੀ ਸੀ ਜਾਂ ਕਿਤੋਂ ਕਿਤੋਂ ਹਾਇਰ ਕੀਤੀ ਹੈ ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ ਸੇ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ ਉਹਦਾ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਖਾ ਕੇ ਉਹਦਾ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਪਾ ਲਈ ਜੀ ਇਹ ਜਿਹੜਾ ਸੇਮ ਉਹੀ ਲੋਕ ਹੋਆ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋ ਹੈਗਾ ਜੀ ਲੋਕੋ ਇਹ ਕੋਈ ਕੰਟਰੋਲਡ ਨਹੀਂ ਹੈ ਤੇ ਆਮ ਟੇਲਰਸ ਘੜਾਈ ਕਰਕੇ ਮੰਗਵਾ ਲੈਂਦੇ ਕਿ ਕੋ ਟੇਲਰ ਦੇ ਦਿੰਦੇ ਨਹੀਂ ਇਦਾਂ ਦੀ ਕੋਈ ਬਣਦੇ ਆਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂਕਿ ਇਦਾਂ ਤਾਂ ਫਿਰ ਕੋਈ ਵੀ ਟੈਰਿਸਟ ਨੂੰ ਆਪਾਂ ਪਹਿਲੇ ਵੜਾਵਾ ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪਾਂ ਦੁਰਾਨੇ ਤਕਤੀ ਜੀ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤੋਂ ਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤੇ ਕੋਈ ਚੱਕਰ ਨਹੀਂ ਜੇ ਕੋਈ ਕੋਈ ਮੈਲੋਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ ਕੀ ਰਿਮਾਂਡ ਦੇ ਸਾਹਮਣੇ ਆਇਆ ਜੀ ਜਿਸ ਤਨਾ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਕਿਤੇ ਖੁੱਟ-ਬੁੱਟ ਦੇ ਦੇ ਨਹੀਂ ਬਿਲਕੁਲ ਇਹ ਨਾਲ ਲੈ ਗਿਆ ਸੀ ਪੈਸੇ ਲੈ ਕੇ ਪਰਿਵਾਰ ਦਾ ਇਹ ਦੋਸ਼ੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿਪਟੀ ਸਾਹਿਬ ਨਾਲ ਆਫ ਮਿਲ ਕੇ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਵਿਸ਼ਵਾਸ ਦਵਾਇਆ। ਤੇ ਉਹ ਕਹ ਰਹੇ ਜੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ ਉਹਦੇ। ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਇਸ ਕਮਰੇ ਦੇ ਬਾਹਰ ਦਾ ਸਾਹਮਣੇ ਆ ਕੇ ਤਾਂ ਆਪ ਅੰਦਰ ਚਲਾ ਗਏ। ਮੇਰੇ ਕੋਲ ਇੰਟਰਵਿਊ ਵਿੱਚ ਉਹਦੇ ਮੈਂ ਪ੍ਰਵਾਸ ਜੀ। ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ। ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੁਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਨਾਲ ਕੋਈ ਤਾਲੁਕ ਨਹੀਂ ਹੈ। ਸਾਡੀ ਤਫ਼ਤੀਸ਼। ਹਾਂਜੀ। ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ ਹਾਂਜੀ ਉਹ ਵੀ ਐਕਸਪਲੇਸ਼ਨ ਵਾਲੀ ਹੈ ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਤੋਂ ਇਹ ਠੱਗੀ ਮਾਰ ਗਿਆ ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਹਾਂਜੀ ਹਾਂਜੀ ਸੋਸ਼ਲ ਦੀ ਬੇਸਿਕਲੀ ਲਿਵ-ਇਨ ਰਿਲੇਸ਼ਨਸ਼ਿਪ ਲਿਵਨ ਲਿਵਨ ਰਿਲੇਸ਼ਨਸ਼ਿਪ ਜਿਸ ਸੈਕਸ਼ਨ 69 ਬੀ ਐਨ ਐਸ ਉਹਦੀ ਚੱਲ ਰਹੀ ਸੀ ਇਨ ਕੋਈ 17 ਲੱਖਾਂ ਦੇ ਵਿੱਚੋਂ ਸਿਰਫ ਸਾਡੇ 23000 ਰੁਪਏ ਦੀ ਰਿਕਵਰੀ ਹੋਈ ਹੈ ਹਾਂਜੀ ਹਾਂਜੀ ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ ਦੂਸਰੇ ਜਿਹੜਾ ਮਕਦਮਾ ਉੱਚ ਵੀ ਰਿਮਾਂਡ ਲਗਾਉਗਾ ਇਹਦੇ ਉੱਪਰ ਹੋਰ ਕਿੰਨੇ ਕ ਮਕਦਮੇ ਜਲਦੀ ਹੋਏ ਤੇ ਨਹੀਂ ਇਸ ਤੋਂ ਇਲਾਵਾ ਜੀ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਪੈਂਡਿੰਗ ਪੜਤਾਲ ਜਾਂ ਤਫ਼ਤੀਸ਼ ਜਾਂ ਮਕਦਮਾ ਆਪਾਂ ਪਤਾ ਕਰਾ ਰਹੇ ਹਾਂਗੇ